ਅਸਲਾਮੁ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਬਹੁਤ ਹੀ ਵਧੀਆ ਵਾ। ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਭਾਈ ਅਮ੍ਰਿਤਪਾਲ ਦਾ CM ਭਗਵੰਤ ਮਾਨ ਦੇ ਨਾਲ ਆਹਮਣਾ ਸਾਹਮਣਾ ਹੋਇਆ ਤੇ ਉਹਨਾਂ ਨੇ CM ਭਗਵੰਤ ਮਾਨ ਦੀ ਬੋਲਤੀ ਬੰਦ ਕਰਤੀ ਤੇ ਨਾਲ ਹੀ ਨਾਲ ਇੱਕ CM ਭਗਵੰਤ ਮਾਨ ਦੀ ਤਸਵੀਰ ਦਿਖਾਈ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਅਸਲਾ ਫੜਿਆ ਹੋਇਆ। ਬਹੁਤ ਵਧੀਆ ਵੀਡੀਓ ਹੈ। ਖੈਰ, ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਵੀਡੀਓ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਰਿਕੁਐਸਟ ਹੈ, ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਮੈਂ ਇਹ ਨੌਜਵਾਨਾਂ ਨੂੰ ਕਿੱਥੇ ਕਿਹਾ ਵੀ ਇੱਕ ਸਟੇਟਮੈਂਟ ਦੇ ਵਿੱਚ ਵੀ ਤੁਸੀਂ ਹਥਿਆਰਬੰਦ ਸੰਘਰਸ਼ ਲੜੋ? ਇੱਕ ਵੀ ਸਟੇਟਮੈਂਟ ਹੋਵੇ, ਹੈਂ? ਸ਼ਸਤਰਧਾਰੀ ਹੋਣ ਨੂੰ ਕਹਿਣਾ, ਤਿਆਰ ਬਰ ਤਿਆਰ ਰਹਿਣ ਨੂੰ ਕਹਿਣਾ ਤੇ ਆਪਣੇ ਗੁਰੂ ਦੀ ਬੇਅਦਬੀ ਰੋਕਣ ਨੂੰ ਕਹਿਣਾ ਹਥਿਆਰਬੰਦ ਸੰਘਰਸ਼ ਨਹੀਂ ਹੁੰਦਾ। ਮੈਂ ਇਹ ਜ਼ਰੂਰ ਕਿਹਾ ਸੀ ਵੀ ਹਕੂਮਤ ਤੈਅ ਕਰਦੀ ਹੁੰਦੀ ਹੈ ਵੀ ਕੌਮ ਕਿਹੜੇ ਰਾਹ ਤੇ ਤੁਰਦੀ ਹੈ, ਹੈਂ? ਹੁਣ ਹਕੂਮਤ ਕਿਵੇਂ ਤੈਅ ਕਰਦੀ ਹੈ? ਸਿੱਖ ਧਰਨੇ ਲਾਉਣ, ਮੋਰਚੇ ਲਾਉਣ। ਜੇ ਸਿੱਖਾਂ ਦੀ ਬੇਅਦਬੀ ਦਾ ਜਿਹੜਾ ਬੰਦਾ ਸੀ ਦੋਸ਼ੀ, ਇਹਨੂੰ ਸਜ਼ਾ ਐਸੀ ਮਿਲੀ ਹੁੰਦੀ ਮਿਸਾਲੀ, ਲਾਅ ਐਕਟ ਨਹੀਂ ਬਣਦੇ ਨਵੇਂ? ਨਿਰਭਇਆ ਐਕਟ ਬਣਿਆ। ਆਪਾਂ ਐਕਟ ਬਣਾਉਂਦੇ ਹਾਂ ਜਦੋਂ ਆਪਾਂ ਨੂੰ ਲੱਗੇ ਵੀ ਸਮਾਜ ਨੂੰ ਹੁਣ ਲੋੜ ਪੈ ਗਈ ਨਵੇਂ ਕਾਨੂੰਨ ਦੀ। ਕਾਨੂੰਨ ਕੋਈ ਸੇਕਰਡ ਚੀਜ਼ ਤੇ ਨਹੀਂ ਵੀ ਉੱਤੋਂ ਹੀ ਆਉਣੀ ਹੈ, ਜੱਜਾਂ ਨੇ ਬੈਠ ਕੇ ਫੈਸਲਾ ਕਰਨਾ, ਸਿਆਣੇ ਲੋਕਾਂ ਨੇ। ਹੁਣ ਇੱਥੇ ਐਕਟ ਨਹੀਂ ਬਣਾਇਆ ਗਿਆ, ਬਕਾਇਦਾ ਤੌਰ ਤੇ ਬੰਦੇ ਨੂੰ ਜ਼ਮਾਨਤ ਦੇ ਦਿੱਤੀ ਗਈ, ਜ਼ਮਾਨਤ ਦੇ ਕੇ ਸਿਕਿਉਰਿਟੀ ਗਾਰਡ ਦਿੱਤੇ ਗਏ। ਹੁਣ ਸਿਕਿਉਰਿਟੀ ਗਾਰਡ ਤੇ ਇੱਕ VIP culture ਦਾ ਹਿੱਸਾ ਬਣ ਗਿਆ। ਹੁਣ ਤੁਸੀਂ ਦੱਸੋ ਵੀ ਕਿੰਨੇ ਲੋਕਾਂ ਨੂੰ ਪ੍ਰੇਰਿਤ ਕਰਦੀ ਹੋਊ ਇਹ ਗੱਲ ਵੀ ਅਸੀਂ ਯਾਰ ਬੇਅਦਬੀ ਕਰ ਦਈਏ, ਮਹੀਨਾ ਖੰਡ ਸਜ਼ਾ ਕੱਟ ਕੇ ਬਸ ਸਿਕਿਉਰਿਟੀ ਗਾਰਡ ਲਈ ਫਿਰਾਂਗੇ, ਹੈ ਨਾ? ਇਹ
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਲਿਮਟਿਡ ਗਿਆਨ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਕ ਖਬਰ, ਇੱਕ ਮਸਲਾ ਇਸ ਸਮੇਂ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉਹ ਮੁੱਦਾ ਹੈ ਹਥਿਆਰਾਂ ਵਾਲੀਆਂ ਫੋਟੋਆਂ ਅਤੇ ਹਥਿਆਰਾਂ ਨੂੰ ਸ਼ੋਅ ਆਫ ਕਰਨ ਤੇ ਹੋਣ ਵਾਲੇ ਪਰਚੇ। ਅਤੇ ਦੱਸ ਦਈਏ ਕਿ ਇਸੇ ਲੜੀ ਦੇ ਤਹਿਤ ਸਭ ਤੋਂ ਪਹਿਲਾ ਪਰਚਾ ਜੋ ਭਗਵੰਤ ਸਿੰਘ ਯਾਨੀ ਕਿ ਪ੍ਰਧਾਨ ਮੰਤਰੀ ਬਾਜੇਕੇ ਤੇ ਹੋਇਆ ਸੀ ਅਤੇ ਉੱਥੇ ਹੀ ਦੋਸਤੋ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਇੱਕ ਫੋਟੋ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਇੱਕ ਹਥਿਆਰ ਦੇ ਨਾਲ ਦਿਖਾਈ ਦੇ ਰਹੇ ਨੇ ਅਤੇ ਜੋ ਫੋਟੋ ਸੋਸ਼ਲ ਮੀਡੀਆ ਤੋਂ ਅਪਲੋਡ ਕੀਤੀ ਹੋਈ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਇੱਥੇ ਪੰਜਾਬ ਪੁਲਿਸ ਦੁਆਰਾ, ਪ੍ਰਸ਼ਾਸਨ ਦੁਆਰਾ ਕੁਝ ਅਜਿਹੇ ਪਰਚੇ ਵੀ ਕੀਤੇ ਗਏ ਨੇ, ਜਿਹੜੀਆਂ ਕਿ ਫੋਟੋਆਂ ਇਹ ਕਾਨੂੰਨ ਆਉਣ ਤੋਂ ਬਾਅਦ ਅਤੇ ਇਸ ਐਲਾਨ ਤੋਂ ਪਹਿਲਾਂ ਦੀਆਂ ਅਪਲੋਡ ਕੀਤੀਆਂ ਹੋਈਆਂ ਸਨ। ਹਾਲਾਂਕਿ ਜੋ ਪ੍ਰਸ਼ਾਸਨ ਹੈ ਅਤੇ ਸਰਕਾਰ ਦੁਆਰਾ 72 ਘੰਟੇ ਦਾ ਸਮਾਂ ਦਿੱਤਾ ਗਿਆ ਲੋਕਾਂ ਨੂੰ ਸੋਸ਼ਲ ਮੀਡੀਆ ਤੋਂ ਅਜਿਹੀ ਆਪੱਤੀਜਨਕ ਸਮੱਗਰੀ ਹਟਾਉਣ ਦੇ ਲਈ। ਤੇ ਦੋਸਤੋ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਹੋਰ ਵੀ ਰਿਪਲਾਈ ਕੀਤਾ ਗਿਆ, ਜੋ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਵੱਲੋਂ ਕੀਤਾ ਗਿਆ ਤੇ ਕਿਹਾ ਗਿਆ ਕਿ ਕਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਚੋਣਾਂ ਤੋਂ ਪਹਿਲਾਂ ਇਹ ਕਹਿ ਰਹੀ ਸੀ ਕਿ ਬਾਹਰਲੇ ਮੁਲਕਾਂ ਤੋਂ ਨੌਜਵਾਨਾਂ ਨੂੰ ਵਾਪਸ ਲਿਆਂਦਾ ਜਾਵੇਗਾ, ਪਰ ਹਾਲੇ ਤਾਂ ਇੱਕ ਹੀ ਨੌਜਵਾਨ ਬਾਹਰੋਂ ਯਾਨੀ ਕਿ ਦੁਬਈ ਤੋਂ ਆਇਆ ਹੈ ਅਤੇ ਹੁਣ ਹੀ ਸਰਕਾਰ ਨੂੰ ਇਸ ਤਰ੍ਹਾਂ ਔਖਾ ਲੱਗ ਰਿਹਾ ਹੈ ਕਿ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ ਹਨ। ਦੱਸ ਦਈਏ ਕਿ ਲਗਾਤਾਰ ਇਹਨਾਂ ਕਾਰਵਾਈਆਂ ਦਾ ਜਿੱਥੇ ਲੋਕ ਸਮਰਥਨ ਵੀ ਕਰ ਰਹੇ ਨੇ, ਉੱਥੇ ਦੂਜੇ ਪਾਸੇ ਵਿਰੋਧ ਵੀ ਹੋ ਰਿਹਾ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਕਾਰਵਾਈਆਂ ਉਦੋਂ ਹੀ ਕਿਉਂ ਹੋ ਰਹੀਆਂ ਨੇ ਜਦੋਂ ਕੋਈ ਹਿੰਸਾ ਭੜਕਾਉਣ ਵਾਲੇ ਅਤੇ ਜੋ ਆਪਸੀ ਭਾਈਚਾਰਾ ਉਸ ਦੇ ਵਿੱਚ ਸੇਧ ਲਾਉਣ ਵਾਲੇ ਕੁਝ ਲੋਕਾਂ ਦੀ ਮੌਤ ਹੋਈ ਹੈ, ਕਤਲ ਹੋਇਆ, ਜਦ ਕਿ ਸਿੱਧੂ ਮੂਸੇਵਾਲੇ ਦੇ ਕਤਲ ਦੇ ਮਾਮਲੇ 'ਚ ਅਜਿਹਾ ਨਹੀਂ ਹੋਇਆ। ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਕੇ ਦੱਸਣਾ। ਤੇ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਰਿਪਲਾਈ ਕਰਦੀ ਇਹ ਵੀਡੀਓ, ਜੋ ਕਿ ਇਸ ਸਮੇਂ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ। ਤੇ ਹੋਰ ਤਾਜ਼ਾ ਅਪਡੇਟਸ ਦੇ ਲਈ ਬਣੇ ਰਹਿਣਾ ਅਨਲਿਮਟਿਡ ਗਿਆਨ ਦੇ ਨਾਲ ਅਤੇ ਅਨਲਿਮਟਿਡ ਗਿਆਨ ਫੇਸਬੁੱਕ ਪੇਜ, ਅਨਲਿਮਟਿਡ ਗਿਆਨ ਮੀਡੀਆ ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ।
ਅਮ੍ਰਿਤਪਾਲ ਨੇ ਅੰਮ੍ਰਿਤ ਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਵਿਰੋਧੀਆਂ ਦੀ।
ਵਿਰੋਧੀਆਂ ਦੀ।
ਜਦੋਂ ਦਾ ਅੰਮ੍ਰਿਤ ਛਕਿਆ ਨਾ, ਕੰਬਣੀਆਂ ਛਿੜੀਆਂ ਪਈਆਂ। ਆਮ ਪਾਰਟੀ ਵਾਲੇ ਵੀ ਪਹਿਲਾਂ ਕਹਿੰਦੇ ਸੀ ਨਾ ਵੋਟਾਂ ਲੈਣ ਤੋਂ, ਕਹਿੰਦੇ ਅਸੀਂ ਐਦਾਂ ਦਾ ਪੰਜਾਬ ਬਣਾ ਦਿਆਂਗੇ, ਜਿਹੜੇ ਆਈਲੈਟ ਕਰ ਕਰਕੇ ਬਾਹਰ ਗਏ, ਪੰਜਾਬ 'ਚ ਲਿਆਉਣੇ ਵਾਪਸ। ਤੁਸੀਂ ਸਿਰ ਮਾਰ ਕੇ ਹੁੰਗਾਰਾ ਭਰੋ। ਕਿਹਾ ਕਿ ਨਹੀਂ ਕਿਹਾ ਉਹਨਾਂ ਨੇ? ਕਿਹਾ ਨਾ? ਫਿਰ ਹੁਣ ਕਿਉਂ ਪਿੱਟਦੇ ਆ? ਹਾਲੇ ਤਾਂ ਇੱਕੋ ਹੀ ਆਇਆ, ਉਹ ਵੀ ਦੁਬਈ ਵਾਲਾ, ਤੇ ਜਿੱਦਣ ਫਿਰ Canada, America, Italy, German, France ਵਾਲੇ ਸਾਰੇ ਹੀ ਆ ਗਏ, ਫਿਰ ਕੀ ਬਣੂ? ਫਿਰ ਬਣੂ ਖਾਲਿਸਤਾਨ। ਹੱਥਾਂ ਪੈਰਾਂ ਦੀਆਂ ਪਈਆਂ ਪਈਆਂ। ਅਮ੍ਰਿਤਪਾਲ ਨੇ ਅੰਮ੍ਰਿਤ ਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਲਾਲ ਕਿਲੇ ਤੇ ਸਾਡਾ ਨਿਸ਼ਾਨ ਝੁੱਲਿਆ, ਓਏ ਮਰ ਗਈ ਮਾਂ ਸੀ ਸ਼ਾਹਾਂ ਤੇ ਮੋਦੀਆਂ ਦੀ।
ਵਿਰੋਧੀਆਂ ਦੀ। ਮੋਦੀਆਂ ਦੀ।
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ।
ਵਾਹ ਵਾਹ।
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ, ਕੋਈ ਧੌਂਸ ਨਹੀਂ ਬਾਬਰਾਂ
ਲੋਧੀਆਂ।
ਅਮ੍ਰਿਤਪਾਲ ਨੇ ਅੰਮ੍ਰਿਤ ਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਵਿਰੋਧੀਆਂ ਦੀ।
ਵਿਰੋਧੀਆਂ ਦੀ।
ਜਦੋਂ ਦਾ ਅੰਮ੍ਰਿਤ ਛਕਿਆ ਨਾ, ਕੰਬਣੀਆਂ ਛਿੜੀਆਂ ਪਈਆਂ। ਆਮ ਪਾਰਟੀ ਵਾਲੇ ਵੀ ਪਹਿਲਾਂ ਕਹਿੰਦੇ ਸੀ ਨਾ ਵੋਟਾਂ ਲੈਣ ਤੋਂ, ਕਹਿੰਦੇ ਅਸੀਂ ਐਦਾਂ ਦਾ ਪੰਜਾਬ ਬਣਾ ਦਿਆਂਗੇ, ਜਿਹੜੇ ਆਈਲੈਟ ਕਰ ਕਰਕੇ ਬਾਹਰ ਗਏ, ਪੰਜਾਬ 'ਚ ਲਿਆਉਣੇ ਵਾਪਸ। ਤੁਸੀਂ ਸਿਰ ਮਾਰ ਕੇ ਹੁੰਗਾਰਾ ਭਰੋ। ਕਿਹਾ ਕਿ ਨਹੀਂ ਕਿਹਾ ਉਹਨਾਂ ਨੇ? ਕਿਹਾ ਨਾ? ਫਿਰ ਹੁਣ ਕਿਉਂ ਪਿੱਟਦੇ ਆ? ਹਾਲੇ ਤਾਂ ਇੱਕੋ ਹੀ ਆਇਆ, ਉਹ ਵੀ ਦੁਬਈ ਵਾਲਾ, ਤੇ ਜਿੱਦਣ ਫਿਰ Canada, America, Italy, German, France ਵਾਲੇ ਸਾਰੇ ਹੀ ਆ ਗਏ, ਫਿਰ ਕੀ ਬਣੂ? ਫਿਰ ਬਣੂ ਖਾਲਿਸਤਾਨ। ਹੱਥਾਂ ਪੈਰਾਂ ਦੀਆਂ ਪਈਆਂ ਪਈਆਂ। ਅਮ੍ਰਿਤਪਾਲ ਨੇ ਅੰਮ੍ਰਿਤ ਪਾਨ ਕੀਤਾ, ਨੀਂਦ ਉੱਡ ਗਈ ਸਿੱਖੀ ਲਾਲ ਕਿਲੇ ਤੇ ਸਾਡਾ ਨਿਸ਼ਾਨ ਝੁੱਲਿਆ, ਓਏ ਮਰ ਗਈ ਮਾਂ ਸੀ ਸ਼ਾਹਾਂ ਤੇ ਮੋਦੀਆਂ ਦੀ।
ਵਿਰੋਧੀਆਂ ਦੀ। ਮੋਦੀਆਂ ਦੀ।
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ।
ਵਾਹ ਵਾਹ।
ਵਾਰਸ ਸੀਗੇ ਤੇ ਵਾਰਸ ਹੀ ਬਣੇ ਰਹਿਣਾ, ਕੋਈ ਧੌਂਸ ਨਹੀਂ ਬਾਪ।
ਤੇ ਅਜ ਦੀ ਵੀਡੀਓ ਦੇਖ ਕੇ ਦੇਖੋ, اک ਗੱਲ ਸਾਹਮਣੇ ਆ ਗਈ ਕਿ ਭਾਈ ਅਮ੍ਰਿਤਪਾਲ ਜਿਸ ਤਰ੍ਹਾਂ ਕਿ ਉਹ ਵੀਡੀਓ ਦੇ ਵਿੱਚ ਦੱਸਦੇ ਪਏ ਹੈ ਕਿ ਮੇਰਾ ਕਸੂਰ ਕੀ ਹੈ, ਮੈਂ ਕੀਤਾ ਕੀ ਹੈ। ਮੇਰਾ ਕਸੂਰ ਇਹੀ ਹੈ ਕਿ ਮੈਂ ਪੰਜਾਬ ਦੀ ਜਿਹੜੀ ਹਕੂਮਤ ਹੈ ਜਾਂ ਕੇਂਦਰ ਸਰਕਾਰ ਹੈ, ਉਹਨਾਂ ਪੰਗਾ ਲਿਆ ਵਾ। ਤੇ ਪੰਗਾ ਵੀ ਉਹਨਾਂ ਨੇ ਕੋਈ ਆਪਣੀ ਜ਼ਾਤ ਦੀ ਖਾਤਰ ਨਹੀਂ ਲਿਆ। ਕਾਹਦੇ ਲਈ ਲਿਆ ਵਾ? ਕਿਉਂਕਿ ਜੇਹੜੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸੀ ਨਾ, ਉਹ ਪੰਜਾਬ ਦੇ ਲੋਕਾਂ ਦਾ ਜਿਸ ਤਰ੍ਹਾਂ ਉਹਨਾਂ ਨੂੰ ਖਿਆਲ ਰੱਖਣਾ ਚਾਹੀਦਾ, ਉਸ ਤਰ੍ਹਾਂ ਨਹੀਂ ਰੱਖਦੇ ਪਏ।
دیکھ لو کہ پنجاب دے لوک جیہڑا کہ تقریباً سارے انڈیا نوں اناج پرووائیڈ کردے پئے اے، محنت کردے اے، کھیتی باڑی کردے اے، زمینداری کردے اے، تے اوہناں دے نال سلوک کی کیتا جا رہیا کہ سراسر دھکا کیتا جاندا۔ جسلے اناج ویچن the time ہوندا تے اودوں اوہناں نوں اوہناں دی جیہڑے جس طرح اوہناں نوں قیمت ملنی چاہیدی اناج دی، اس طرح نہیں دتی جاندی۔ سرکار بہت ہی گھٹ ریٹ فکس کر دیندی ہے تے کسان اپنے اس حق واسطے باہر نکلدے ہے تے فیر اوہناں نوں کیندر سرکار تیکر پہنچن نہیں دتا جاندا۔ جیہڑی پنجاب سرکار ہے، اوہ ہی راہ دے وچ باڑاں لا کے اوہناں واسطے مسئلہ کھڑا کر دیندیاں۔ دیکھ لو کہ پچھلے دنوں جدوں کسان پروٹیسٹ ہو رہیا سی، اپنے سکھ ویر بھین بھرا سارے بیٹھے سی تے اوہناں نوں دلی تیکر نہیں جان دتا جا رہیا، راہ دے وچ باڑاں لائیاں سی۔ تسیں دیکھ لو کہ اپنے کنے سکھ ویر وی شہید ہو گئے سی۔ کی ہے، کاہدے واسطے؟ کہ اوہ کوئی الٹ کم تے نہیں نا کرن دے، کوئی پٹھا سدھا کم تے نہیں نا کرن دے۔ اوہ تے اپنے حق واسطے جان دے سی نا، اپنی آواز کیندر ਸਰਕਾਰ تیکر پہنچاؤنا چاہ رہے سی۔ لیکن جیہڑا CM Bhagwant Mann ہے، ایہنے دیکھ لو، بجائے کہ اپنے لوکاں دا ساتھ دین دے، جو کیندر ਸਰਕਾਰ دی طرفوں آرڈر آئے، اوہ ایہنے کیتے کہ اوہناں نوں باڑاں لا کے روکیا تے اوہناں اتے فائرنگ وی کیتی، جیہدے نال اپنے کہ سکھ ویر بہت زیادہ شہید ہو گئے سی۔ تے باقی جیہڑا بھائی امرتپال ہے، اوہدی گل بالکل ٹھیک ہے کہ آیا کہ اگر اوہ پنجاب دے وچ چاہندا ہے کہ جیہڑا نشہ ہے ختم ہو جائے، جس طرح کہ ہن پنجاب دے جگہ جگہ دے اتے نشہ جیہڑا وکدا پیا وا۔ میرا دوست ہی ہے، اوہنے مینوں فون کیتا، گل بات ہوندی رہندی ہے۔ اوہ دسدا پیا سی کہ ہن پنجاب دی حالت ایہہ ہوئی پئی ہے کہ پنجاب ਦੇ ਹਰ ਗਲੀ محلے ਦੇ ਵਿੱਚ ਨਸ਼ਾ ਵਿਕਦਾ ਪਿਆ ਵਾ۔ اگر نشہ اینا عام ہو جائے گا تے جیہڑی نوجوان نسل ہے، اوہنے تباہ ہی ہونا وا۔ تے بھائی امرتپال ایہہ کم ہی تے کرن ڈیا سی کہ جیہڑے نشے ویچدے سی، اس توں اوہناں نوں، جیہڑے نوجوان سی، اوہناں دی جان چھڈاؤن ڈیا سی کہ نشے نوں چھڈو، ਅੰਮ੍ਰਿਤ ਚੱਖੋ تے ਗੁਰੂ ਦੇ ਲੜ ਲੱਗੋ۔ لیکن جدوں ਸਰਕਾਰਾਂ ਨੇ ਦੇਖਿਆ ਕਿ ਨੌਜਵਾਨ ਨਸਲ ਤੇ ਸਾਰੀ ਅੰਮ੍ਰਿਤਪਾਲ ਦੀ ਗੱਲ ਮੰਨਦੀ ਪਈ ਹੈ, ਕਿ ਨਸ਼ਾ ਛੱਡਦੀ ਪਈ ਹੈ ਤੇ ਗੁਰੂ ਦੇ ਲੜ ਲੱਗਣ ਦੇ ਨੇਕ ਚੰਗੇ ਕੰਮ ਕਰਨ ਲੱਗ ਪਏ ਹੈ, ਇਹ ਤੇ ਕੰਮ ਬੜਾ ਮਾੜਾ ਹੋ ਗਿਆ ਸਾਡੇ ਨਾਲ। ਜੇਹੜੇ ਨਸ਼ਾ ਵੇਚਦੇ ਸੀ ਪੰਜਾਬ ਦੇ ਨਾਲ, ਕੇਂਦਰ ਸਰਕਾਰ ਦੇ ਨਾਲ ਜੇਹੜੇ ਵੱਡੇ ਵੱਡੇ ਲੋਕ ਮਿਲ ਕੇ, ਉਹਨ੍ਹਾਂ ਦਾ ਤੇ ਕਾਰੋਬਾਰ ਠੱਪ ਹੋਣ ਲੱਗ ਪਿਆ। ਤੇ ਉਹਨ੍ਹਾਂ ਨੇ ਕਿਹਾ ਫਿਰ ਕਿਉਂ ਨਾ ਇਸ ਬੰਦੇ ਨੂੰ ਹੀ ਰਾਹ ਚੋਂ ਹਟਾਇਆ ਜਾਏ, ਜੇਹੜਾ ਕਿ ਸਾਡੇ ਵਾਸਤੇ ਮਸਲਾ ਬਣਨ ਡਿਆ। ਇਸ ਕਰਕੇ ਉਹਨ੍ਹਾਂ ਨੇ ਭਾਈ ਅੰਮ੍ਰਿਤਪਾਲ ਦੇ ਉੱਤੇ ਇਸ ਤਰ੍ਹਾਂ ਦੇ ਝੂਠੇ ਪਰਚੇ ਪਾ ਕੇ ਤੇ ਉਹਨ੍ਹਾਂ ਉੱਤੇ NSA ਲਾ ਦਿੱਤੀ ਸੀ।
ਬਾਕੀ ਹੁਣ ਉਹਨਾਂ ਦੀ NSA ਖਤਮ ਹੋਣ ਡਈ ਹੈ, ਲੇਕਿਨ ਉਸ ਦੇ ਬਾਵਜੂਦ ਵੀ ਜਿਹੜੀ ਕੇਂਦਰ ਸਰਕਾਰ ਉਹ ਕੋਈ ਨਾ ਕੋਈ ਵਿੱਚ ਨਵਾਂ ਮਸਲਾ ਕ੍ਰੀਏਟ ਕਰਕੇ ਉਹਨਾਂ ਦੀ ਕੋਸ਼ਿਸ਼ ਇਹ ਹੀ ਹੈ ਕਿ ਭਾਈ ਅਮ੍ਰਿਤਪਾਲ ਕਿਸੇ ਤਰ੍ਹਾਂ ਬਾਹਰ ਨਾ ਜਾਵੇ। ਲੇਕਿਨ ਹੁਣ ਉਮੀਦ ਹੈ ਕਿ ਜਲਦ ਭਾਈ ਅਮ੍ਰਿਤਪਾਲ ਬਾਹਰ ਆ ਜਾਣਗੇ ਤੇ ਜਿਹੜੇ ਪੰਜਾਬ ਦੇ ਵਿੱਚ ਇੰਨਾ ਹੁਣ ਨਸ਼ੇ ਦਾ ਕੰਮ ਹੋ ਗਿਆ ਨਾ, ਇਹ ਰੁਕ ਜਾਏਗਾ, ਕਿਉਂਕਿ ਅਗਰ ਭਾਈ ਅਮ੍ਰਿਤਪਾਲ ਜਦੋਂ ਬਾਹਰ ਆ ਗਏ ਤੇ ਨਸ਼ੇ ਵਾਲਾ ਕੰਮ ਤੇ ਲਾਜ਼ਮੀ ਮੁੱਕੇਗਾ, ਹੋਰ ਕੁਛ ਮੁੱਕੇ ਨਾ ਮੁੱਕੇ। ਬਾਕੀ ਵੀਰੋ, ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।